ਚਾਹੇ ਸੰਮਤੀ ਲੜਨ ਵਾਲੇ, ਚਾਹੇ ਜ਼ਿਲਾ ਪਰਿਸ਼ਦ ਲੜਨ ਵਾਲੇ ਤੇ ਚਾਹੇ ਵੋਟਰ ਤੇ ਸਪੋਰਟਰ, ਤੁਸੀਂ ਸਾਰੇ ਆਏ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਤੁਸੀਂ ਇਹ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ, ਤਗੜੇ ਹੋ ਕੇ ਤੁਸੀਂ ਇਲੈਕਸ਼ਨ ਲੜਨਾ ਹੈ। ਬਾਕੀ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਕਈ ਵਾਰੀ ਹੁੰਦਾ ਨਾ, ਬੰਦਾ ਡਰਦਾ ਵੀ ਯਾਰ ਉਹ ਮੈਨੂੰ ਇਹ ਕਰ ਦੇਣਾ, ਉਹ ਕਰਦਾ। ਮੈਂ ਤੁਹਾਡੇ ਨਾਲ ਹਾਂ, ਮੈਂ ਠੀਕ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜ਼ਿਲਾ ਪਰਿਸ਼ਦ ਤੇ ਜਿਹੜਾ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ। ਭੋਏ ਹਲਕੇ ਦੀ ਗੱਲ ਕਰੀਏ ਤੇ ਅੱਜ ਜਿਹੜਾ ਬਣੀ ਲੋਧੀ ਅੱਡਾ ਹੈਗਾ, ਕਾਂਗਰਸ ਦਾ ਦਫ਼ਤਰ ਹੈਗਾ ਪਾਰਟੀ ਦਾ, ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ। ਤਸਵੀਰਾਂ ਦੇਖ ਸਕਦੇ ਹੋ ਵੀ ਲੋਕਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਹੈਗਾ ਇਹਨਾਂ ਚੋਣਾਂ ਨੂੰ ਲੈ ਕੇ। ਜਿਹੜੇ ਜ਼ਿਲਾ ਪਰਿਸ਼ਦ ਮੈਂਬਰ ਸੀਗੇ ਜਾਂ ਸੰਮਤੀ ਮੈਂਬਰ, ਸਾਰੇ ਇੱਥੇ ਪਹੁੰਚੇ ਸੀਗੇ। ਅੱਜ ਉਹਨਾਂ ਨੂੰ ਕਹਿੰਦੇ ਟਿਕਟਾਂ ਵੀ ਅਲਾਟ ਹੋਈਆਂ ਤੇ ਉਹਨਾਂ ਨੂੰ ਨਿਸ਼ਾਨ ਵੀ ਸ਼ਾਇਦ ਅੱਜ ਜਿਹੜੇ ਅਲਾਟ ਕੀਤੇ ਜਾਣਗੇ। ਇੱਥੇ ਦੱਸ ਦਈਏ ਕਿ ਪੰਜ ਜਿਹੜੇ ਜ਼ਿਲਾ ਪਰਿਸ਼ਦ ਦੀਆਂ ਹੈਗੇ ਨੇ, ਜਿਹੜੇ ਉਮੀਦਵਾਰ ਹੈਗੇ ਨੇ ਤੇ 48 ਜਿਹੜੀਆਂ ਸੰਮਤੀ ਦੀਆਂ ਜਿਹੜੀਆਂ ਚੋਣਾਂ ਲੜ ਰਹੇ ਨੇ। ਗੱਲਬਾਤ ਸੁਣਾਉਂਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਕੀਤੀ ਹੋਈ ਵੀ ਕੀ ਉਹਨਾਂ ਦਾ ਕਹਿਣਾ ਇਸ ਸੰਬੰਧੀ ਤੇ ਕੀ ਉਹਨਾਂ ਨੇ ਉਮੀਦਵਾਰਾਂ ਨੂੰ ਜਿਹੜਾ ਸੁਨੇਹਾ ਦਿੱਤਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਖੋ, ਖੜੇ ਕੀਤੇ ਹੈ ਜਿੰਨੇ ਵੀ ਮੇਰੀ ਕੌਂਸਟੀਚੁਐਂਸੀ ਭੋਏ ਦੇ ਲੋਕ ਨੇ, ਉਹਨਾਂ ਭੈਣ ਭਰਾਵਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ। ਪੰਜ ਮੇਰੀਆਂ ਜ਼ਿਲਾ ਪਰਿਸ਼ਦ ਹੈ, 48 ਮੇਰੀਆਂ ਸੰਮਤੀ ਨੇ। ਤੇ ਜਿੰਨੇ ਵੀ ਮੇਰੇ ਭੈਣ ਭਰਾ ਹਲਕੇ ਦੇ, ਉਹਨਾਂ ਅੱਗੇ ਮੇਰੀ ਫੇਰ ਇਹੋ ਹੀ ਬੇਨਤੀ ਹੈ ਕਿ ਤਗੜੇ ਹੋ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਔਰ ਕਾਂਗਰਸ ਪਾਰਟੀ ਦੇ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਜਿਹੜੇ ਜਿਤਾਣੇ ਆ। ਰਹਿ ਗਈ ਗੱਲ ਇਹ ਸਰਕਾਰ ਦੀ, ਤੁਸੀਂ 4 ਸਾਲ ਇਹ ਸਰਕਾਰ ਦੇਖ ਲਈ ਹੈ, ਬਿਲਕੁਲ ਫੇਲੀਅਰ ਸਰਕਾਰ ਸਾਬਤ ਹੋਈ ਹੈ। ਆਉਣ ਵਾਲਾ ਟਾਈਮ ਜਿਹੜਾ ਹੈ, ਤੁਹਾਡੀ ਆਪਣੀ ਪਾਰਟੀ ਕਾਂਗਰਸ ਪਾਰਟੀ ਦਾ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕਾਂਗਰਸ ਪਾਰਟੀ ਜਦੋਂ ਜਦੋਂ ਵੀ ਸੂਬੇ 'ਚ ਆਈ ਤੇ ਤਰੱਕੀ ਹੋਈ, ਜਦੋਂ ਜਦੋਂ ਵੀ ਦੇਸ਼ 'ਚ ਆਈ ਤਰੱਕੀ ਹੋਈ। ਔਰ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਨਾ, ਅਗਰ ਅਮਨ ਸ਼ਾਂਤੀ ਚਾਹੁੰਦੇ ਹੋ ਤੇ ਫਿਰ ਸਾਡੀ ਤੁਹਾਡੀ ਸਾਰਿਆਂ ਦੀ ਮਜਬੂਰੀ ਹੈ ਕਾਂਗਰਸ ਪਾਰਟੀ ਨੂੰ ਲਿਆਉਣਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।